ਵਾਹਿਗੁਰੂ ਜੀ। ਮਹੀਨਾ ਸਤੰਬਰ, ਮੱਸਿਆ ਦੋ ਤਿੰਨ ਸਤੰਬਰ, ਸੰਗਰਾਂਦ ਸੋਲਾਂ ਸਤੰਬਰ, ਪੂਰਨਮਾਸ਼ੀ ਅਠਾਰਾਂ ਸਤੰਬਰ, ਪੰਚਮੀ ਅੱਠ ਸਤੰਬਰ, ਦਸਵੀਂ ਤੇਰਾਂ ਸਤੰਬਰ। ਗੁਰਪੁਰਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਚਾਰ ਤਰੀਕ, ਗੁਰਿਆਈ ਪੰਜਵੀਂ ਪਾਤਸ਼ਾਹੀ ਪੰਜ ਤਰੀਕ, ਜੋਤੀ ਜੋਤ ਚੌਥੀ ਪਾਤਸ਼ਾਹੀ ਛੇ ਤਰੀਕ, ਗੁਰਿਆਈ ਚੌਥੀ ਪਾਤਸ਼ਾਹੀ ਸੋਲਾਂ ਤਰੀਕ, ਜੋਤੀ ਜੋਤ ਤੀਜੀ ਪਾਤਸ਼ਾਹੀ ਅਠਾਰਾਂ, ਗੁਰਿਆਈ ਦੂਜੀ ਪਾਤਸ਼ਾਹੀ ਬਾਈ ਸਤੰਬਰ, ਜੋਤੀ ਜੋਤ ਪਹਿਲੀ ਪਾਤਸ਼ਾਹੀ ਸਤਾਈ ਸਤੰਬਰ। ਛੁੱਟੀਆਂ, ਮੇਲੇ ਤੇ ਦਿਨ ਤਿਉਹਾਰ। ਜਨਮ ਉਤਸਵ ਸ੍ਰੀ ਗਣੇਸ਼ ਜੀ ਸੱਤ ਤਰੀਕ, ਬਾਬੇ ਦਾ ਵਿਆਹ ਬਟਾਲਾ ਦਸ ਸਤੰਬਰ, ਜਨਮ ਦਿਹਾੜਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬਾਰਾਂ ਸਤੰਬਰ, ਈਦ ਸੋਲਾਂ ਸਤੰਬਰ, ਮੇਲਾ ਬਾਬਾ ਸੋਢਲ ਜਲੰਧਰ ਸਤਾਰਾਂ ਅਠਾਰਾਂ, ਸ਼ਰਾਧ ਸ਼ੁਰੂ ਅਠਾਰਾਂ, ਬਰਸੀ ਭਾਈ ਕਨ੍ਹਈਆ ਜੀ ਅਠਾਰਾਂ ਤੋਂ ਵੀਹ, ਬਰਸੀ ਬਾਬਾ ਬੁੱਢਾ ਜੀ ਇੱਕੀ ਤਰੀਕ, ਜਨਮ ਦਿਨ ਸ਼ਹੀਦ ਸਰਦਾਰ ਭਗਤ ਸਿੰਘ ਅਠਾਈ ਸਤੰਬਰ। ਜਦੋਂ ਵੀ ਕਿਸੇ ਲੋੜਵੰਦ ਦੀ ਆਵਾਜ਼ ਤੁਹਾਡੇ ਤੱਕ ਪਹੁੰਚੇ ਤਾਂ ਪਰਮਾਤਮਾ ਦਾ ਸ਼ੁਕਰ ਜ਼ਰੂਰ ਕਰੋ, ਕਿਉਂਕਿ ਉਹਨਾਂ ਨੇ ਕਿਸੇ ਦੀ ਮਦਦ ਲਈ ਤੁਹਾਨੂੰ ਚੁਣਿਆ ਹੈ। ਨਹੀਂ ਤਾਂ ਪਰਮਾਤਮਾ ਸਾਰਿਆਂ ਲਈ ਇਕੱਲਾ ਹੀ ਕਾਫੀ ਹੈ। ਸਦਾ ਸੱਚ ਬੋਲੋ। ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।